Muktsar ਦੇ ਪਿੰਡ ਖੱਪੀਆਂ ਵਾਲੀ ਕੋਲ ਸੋਮਵਾਰ ਰਾਤ ਨਹਿਰ 'ਚ ਗੱਡੀ ਡਿੱਗਣ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ, ਜਦਕਿ ਇੱਕ ਹੋਰ ਨੂੰ ਰਾਹਗੀਰ ਦੀ ਮਦਦ ਨਾਲ ਬਚਾ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਾਰ ਬੇਕਾਬੂ ਹੋਣ ਕਾਰਨ ਨਹਿਰ ਵਿੱਚ ਡਿੱਗ ਗਈ। ਰਾਹ 'ਚੋਂ ਲੰਘ ਰਹੇ ਇੱਕ ਸ਼ਖਸ ਨੇ ਕਾਰ ਡੁੱਬਦੀ ਵੇਖੀ ਤਾਂ ਉਸਨੇ ਨਹਿਰ 'ਚ ਛਾਲ ਮਾਰ ਕੇ ਦੋਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਬਠਿੰਡਾ ਨਿਵਾਸੀ ਦੋਹਾਂ 'ਚੋਂ ਡਿੰਪਲ ਕੁਮਾਰ ਨਾਂ ਦੇ ਸ਼ਖਸ ਨੂੰ ਤਾਂ ਬਚਾ ਲਿਆ ਗਿਆ ਹੈ, ਪਰ ਗੋਲਡੀ ਦੀ ਮੌਤ ਹੋ ਗਈ। ਜ਼ਖਮੀ ਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਿਆ ਗਿਆ, ਜਿੱਥੇ ਡਾਕਟਰਾਂ ਨੇ ਮੁੱਢਲੀ ਸਹਾਇਤਾ ਉਪਰੰਤ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ।
ਸਰ, ਅਸੀਂ ਨਾ ਸੰਗਰਾਣੇ ਤੋਂ ਆ ਰਹੇ ਸੀ, ਆਪਣੇ ਫਰੈਂਡ ਦੇ ਛੱਤ ਪਾ ਕੇ ਆ ਰਹੇ ਸੀਗੇ ਅਤੇ ਆਉਂਦਿਆਂ ਦੇਖਿਆ ਸੀ ਨਹਿਰ 'ਚ ਗੱਡੀ ਡੁੱਬ ਰਹੀ ਸੀ, ਲਾਈਟਾਂ ਜਗ ਰਹੀਆਂ ਸੀ ਲਾਲ। ਮੈਂ ਆਪਦੇ ਦੋਸਤ ਨੂੰ ਆਖਿਆ ਮੈਂ ਵੀ ਗੱਡੀ ਡੁੱਬਦੀ ਪਈ ਆ। ਅਸੀਂ ਨਾਲ ਦੀ ਨਾਲ ਸਕੂਟਰ ਉੱਧਰ ਨੂੰ ਮੋੜ ਲਿਆ ਅਤੇ ਨਾਲ ਦੀ ਮੋੜ ਕੇ ਅਤੇ ਨਾਲ ਸਾਡੇ ਪਿੰਡ ਦੇ ਖੜ੍ਹੇ ਸੀਗੇ, ਸਰਪੰਚ ਸਾਹਿਬ ਖੜ੍ਹੇ ਸੀਗੇ ਅਤੇ ਉਹਨਾਂ ਨੇ ਕਿਹਾ ਸਾਨੂੰ ਜਦੋਂ ਵੀ ਬਚਾਓ, ਬੰਦਿਆਂ ਨੂੰ ਬਚਾਓ, ਜਿਹੜਾ ਵੀ ਬਚਦੇ ਬਚਾਓ, ਜਿੰਨ ਜਿੰਨਾ ਵੀ ਹੁੰਦਾ। ਲੇਕਿਨ ਅਸੀਂ ਫਿਰ ਅਸੀਂ ਲੀੜੇ ਲੂੜੇ ਲਾਹ ਕੇ ਨਾਲ ਦੀ ਨਾਲ ਛਾਲ ਮਾਰਤੀ ਜੀ ਅਤੇ ਸਾਡੇ ਤੋਂ ਇੱਕ ਹੀ ਬ ਮਤਲਬ ਬਚਿਆ ਅਤੇ ਇੱਕ ਸੀ, ਇੱਕ ਹੋਰ ਸੀ ਉਹਨਾਂ ਨਾਲ, ਉਹ ਆਵਾਜ਼ ਤਾਂ ਮਾਰ ਰਿਹਾ ਸੀ ਲੇਕਿਨ ਉਦੋਂ ਬਚਾ ਨਹੀਂ ਪਾਏ, ਉਹ ਅਗਾਂਹ ਹੀ ਰਹਿ ਗਏ ਦੋ। ਉਹ ਤੋਂ ਬਾਅਦ ਦਿਸੇ ਨਹੀਂ। ਇੱਕ ਵਾਰੀ ਉਹਨਾਂ ਨੇ ਆਵਾਜ਼ ਮਾਰੀ, ਬਚਾ ਲਓ ਬਾਈ ਜੀ, ਉਸ ਤੋਂ ਬਾਅਦ ਡੁੱਬ ਗਏ, ਉਸ ਤੋਂ ਬਾਅਦ ਦਿਸੇ ਨਹੀਂ।
ਜਦੋਂ ਅਸੀਂ ਸਾਰਾ ਉਹਨੂੰ ਫਸਟ ਏਡ ਦਿੱਤੀ, ਉਹ ਬੰਦਾ ਬੋਲਣ ਲੱਗ ਪਿਆ। ਉਹਨੇ ਸਾਰਾ ਕੁਝ ਸਾਨੂੰ ਦੱਸਿਆ ਵੀ ਅਸੀਂ ਬਠਿੰਡੇ ਦੇ ਰਹਿਣ ਵਾਲੇ ਹਾਂ, ਬੇਕਰੀ ਦਾ ਕੰਮ ਕਰਦੇ ਹਾਂ। ਦੋ ਆਦਮੀ ਸੀ, ਇੱਕ ਬੰਦਾ ਮੇਰੇ ਨਾਲ ਸੀਗਾ, ਉਹ ਮੇਰਾ ਪਾਰਟਨਰ ਸੀਗਾ।
ਪੇਨ ਉਹਦਾ ਲੱਗ ਰਿਹਾ, ਪੇਟ ਦੇ ਵਿੱਚ ਲੱਗ ਰਿਹਾ, ਕੋਈ ਇੰਜਰੀ ਇੰਟਰਨਲ ਵੀ ਹੋ ਸਕਦੀ ਹੈ। ਉਹਦੇ ਕਰਕੇ ਆਪਾਂ ਮਤਲਬ ਬੇਸਿਕ ਟਰੀਟਮੈਂਟ ਦੇਤਾ ਤੇ ਸਰਜਨ ਲਈ ਆਪਾਂ ਰੈਫਰ ਕੀਤਾ ਉਹਨਾਂ ਨੂੰ। ਅਲਟਰਾਸਾਊਂਡ, ਇਮੀਡੀਏਟਲੀ ਐਕਸਰੇ ਵਗੈਰਾ ਸਾਰਾ ਕੁਝ ਕਰਵਾਉਣਾ ਪਊਗਾ। ਉਹਦੇ ਲਈ ਫਰੀਦਕੋਟ ਭੇਜ ਫਰੀਦਕੋਟ ਭੇਜਿਆ ਮੈਡੀਕਲ ਕਾਲਜ।